ਮੇਰਾ ਨਾਮ ਸੁਖਦੇਵ ਸਿੰਘ ਰਾਜੀ ਠੀਕ ਹੈ ਲੋ ਜੀ ਗੱਲ ਵੀਰ ਜੀ ਕੁਛ ਨਹੀਂ ਹੋਈ ਪਹਿਲਾਂ ਸਾਡੇ ਭਤੀਜੇ ਦੇ ਗੱਲ ਪਏ ਉੱਥੇ ਮੁੰਡਾ ਇੰਦਰਾ ਕਲੋਨੀ ਦਾ ਕਾਕਾ ਆਇਆ ਫਿਰ ਉਹਨੇ ਉਹਦੇ ਮੁੰਡੇ ਸੱਟਾਂ ਲਾਈਆਂ ਫਿਰ ਅਸੀਂ ਫੋਨ ਕੀਤਾ ਉਹਨੂੰ ਤਾਂ ਸਾਨੂੰ ਕਹਿੰਦਾ ਵੀ ਚਲੋ ਕੋਈ ਨਹੀਂ ਮੇਰੇ ਕੋਲ ਗਲਤੀ ਹੋ ਗਈ ਆ ਪਰ ਰਾਜੀਨਾਮਾ ਕਰ ਲੈਨੇ ਆ ਤੁਹਾਨੂੰ ਰਾਜੀਨਾਮਾ ਕਰਨ ਨੂੰ ਉੱਥੇ ਮੱਖਣ ਦੇ ਢਾਬੇ ਤੇ ਬੁਲਾਇਆ ਤੇ ਪਹਿਲਾਂ ਸਾਡਾ ਰਾਜੀਨਾਮਾ ਹੋ ਗਿਆ ਬਸ ਵੀਰੇ ਆਪਾਂ ਲਿਖਤੀ ਦੇ ਦਾਂਗੇ ਛਾਣੇ ਦੇ ਵਿੱਚ ਜਿੱਦਾਂ ਕਹੋਗੇ ਨਿਬੜਨਾਂਗੇ ਅਹੀਂ ਦੌਰ ਲੱਗੀ ਉਹਨਾਂ ਨਾਲ ਤੇ ਫਾਇਰ ਬੋਲਦੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਅੱਗੇ ਉਹ ਸਰ 10 ਤੋਂ 12 ਜਣੇ ਸੀ ਤੇ ਹਜ਼ਾਰ ਉਹਨਾਂ ਕੋਲ ਤਕਰੀਬਨ 7-8 ਹਜ਼ਾਰ ਸੀ ਔਰ ਬਾਕੀ ਜੋ ਹੀ ਉੱਥੋਂ ਆਪਣਾ ਚਲੇ ਗਏ ਅਸੀਂ ਦੋਨੋਂ ਭਰਾ ਹੀ ਉੱਥੇ ਤੇ ਅਹੀਂ ਮੈਂ ਤੇ ਆਪਣੀ ਜਾਨ ਇਹਨਾਂ ਨਾਲ ਕੁੱਲ ਕੇ ਬਚਾਈ ਫਿਰ ਮੇਰੇ ਬ੍ਰਦਰ ਤੇ ਗੋਲੀਆਂ ਲੱਗੀਆਂ ਇਹਨਾਂ ਕੋਲ ਦੇ ਅਕਲਦੀਪ ਸਿੰਘ ਗੋਪੀ ਉਮਰ ਕਿੰਨੀ 26 ਸਾਲ ਉਮਰ ਤੇਲੂਆਲੀ ਪੱਤੀ ਵੀ ਰਕਾ ਕੀ ਉਹ ਤੋਂ ਹੀ ਮੌਕੇ ਤੇ ਡੈੱਡ ਹੋ ਗਿਆ ਜੀ ਉਹਨਾਂ ਸਾਰਿਆਂ ਰਲ ਕੇ ਉਹਦੇ ਉੱਤੇ ਚੋਂ ਪੰਜਾਂ ਇਸਟਰਾਂ ਨਾਲ ਫਾਇਰ ਕਰਦੇ ਇਹਨਾਂ ਨੇ ਪੰਜ ਗੋਲੀਆਂ ਉਹਦੇ ਪੰਜ ਗੋਲੀਆਂ ਛਾਤੀ 'ਤੇ ਲੱਗੀਆਂ ਇੱਕ ਗੋਲੀ ਪੱਟੇ 'ਤੇ ਲੱਗੀ ਹੈ ਤੇ ਪੁਲਿਸ ਵੱਲੋਂ ਕਾਰਵਾਈ ਹੋਈ ਪੁਲਸ ਵੱਲੋਂ ਕਾਰਵਾਈ ਕਰਦੇ ਆ ਜੀ ਰਾਤੀ ਉਹਨਾਂ ਦੇ ਕੋਈ ਕਰਦੇ ਮੈਂਬਰ ਉਹਨਾਂ ਲਿਆਂਦੇ ਸੀ ਪੁਲਸ ਨੇ ਸਾਨੂੰ ਇਹ ਚੀਜ਼ ਦਾ ਭਰੋਸਾ ਦਿੱਤਾ ਵੀ ਅਸੀਂ ਬੰਦ ਦੀ ਕਾਨੂੰਨੀ ਜਿਉਂ ਵੀ ਕਾਰਵਾਈ ਹੋਏ ਕਰਾਂਗੇ ਜਿਹੜੇ ਨੂੰ ਪੁੱਛੋ ਵੀ ਇਹ ਤੋਂ ਨਾਲ ਪੁੱਛਣੇ ਆ ਕਿ ਜਿਹੜੇ ਮੁੰਡੇ ਮੇਰਾ ਨਾਮ ਸੁਖਦੇਵ ਸਿੰਘ ਰਾਜੀ ਠੀਕ ਹੈ ਲੋ ਜੀ ਗੱਲ ਵੀਰ ਜੀ ਕੁਛ ਨਹੀਂ ਹੋਈ ਪਹਿਲਾਂ ਸਾਡੇ ਭਤੀਜੇ ਦੇ ਗੱਲ ਪਏ ਉੱਥੇ ਮੁੰਡਾ ਇੰਦਰਾ ਕਲੋਨੀ ਦਾ ਕਾਕਾ ਆਇਆ ਫਿਰ ਉਹਨੇ ਉਹਦੇ ਮੁੰਡੇ ਸੱਟਾਂ ਲਾਈਆਂ ਫਿਰ ਅਸੀਂ ਫੋਨ ਕੀਤਾ ਉਹਨੂੰ ਤਾਂ ਸਾਨੂੰ ਕਹਿੰਦਾ ਵੀ ਚਲੋ ਕੋਈ ਨਹੀਂ ਮੇਰੇ ਕੋਲ ਗਲਤੀ ਹੋ ਗਈ ਆ ਪਰ ਰਾਜੀਨਾਵਾ ਕਰ ਲੈਨੇ ਆ ਤੁਹਾਨੂੰ ਰਾਜੀਨਾਵਾ ਕਰਨ ਨੂੰ ਉੱਥੇ ਮੱਖਣ ਦੇ ਢਾਬੇ ਤੇ ਬੁਲਾਇਆ ਤੇ ਪਹਿਲਾਂ ਸਾਡਾ ਰਾਜੀਨਾਮ ਹੋ ਗਿਆ ਬਸ ਵੀਰੇ ਆਪਾਂ ਲਿਖਤੀ ਦੇ ਦਾਂਗੇ ਛਾਣੇ ਦੇ ਵਿੱਚ ਜਿੱਦਾਂ ਕਹੋਗੇ ਨਿਬੜਨਾਗੇ ਆਈ ਦੌਰ ਲੱਗੀ ਉਹਨਾਂ ਨਾਲ ਤੇ ਫਾਇਰ ਬੋਲਦੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਹੱਟਦੇ ਉਹ ਸਰ 10 ਤੋਂ 12 ਜਣੇ ਸੀ ਤੇ ਹਜ਼ਾਰ ਉਹਨਾਂ ਕੋਲ ਤਕਰੀਬਨ 7-8 ਹਜ਼ਾਰ ਸੀ ਔਰ ਬਾਕੀ ਜੋ ਹੀ ਉੱਥੋਂ ਆਪਣਾ ਚਲੇ ਗਏ ਅਸੀਂ ਦੋਨੋਂ ਭਰਾ ਹੀ ਉੱਥੇ ਤੇ ਅਸੀਂ ਮੈਂ ਤੇ ਆਪਣੀ ਜਾਨ ਇਹਨਾਂ ਨਾਲ ਕੇ ਬਚਾਈ ਫਿਰ ਮੇਰੇ ਬ੍ਰਦਰ ਤੇ ਗੋਲੀਆਂ ਲੱਗੀਆਂ ਇਹਨਾਂ ਪ੍ਰੋਗਰਾਮ ਸੁਖਦੀਪ ਸਿੰਘ ਗੋਪੀ ਉਮਰ ਕਿੰਨੀ 26 ਸਾਲ ਉਮਰ ਤੇਲਵਾਲੀ ਪਤਨੀ ਵੀ ਰਿਕਾ ਕਿ ਉਹ ਤੋਂ ਹੀ ਮੌਕੇ ਤੇ ਡੈੱਡ ਹੋ ਗਿਆ ਜੀ ਉਹਨਾਂ ਸਾਰਿਆਂ ਰਲ ਕੇ ਉਹਦੇ ਉੱਤੇ ਚੋਂ ਪੰਜਾਂ ਇਸਟਰਾਂ ਨਾਲ ਫਾਇਰ ਕਰਦੇ ਇਹਨਾਂ ਨੇ ਪੰਜ ਗੋਲੀਆਂ ਉਹਦੇ ਪੰਜ ਗੋਲੀਆਂ ਛਾਤੀ 'ਤੇ ਲੱਗੀਆਂ ਇੱਕ ਗੋਲੀ ਪੱਟੇ 'ਤੇ ਲੱਗੀ ਹੈ ਤੇ ਪੁਲਿਸ ਵੱਲੋਂ ਕਾਰਵਾਈ ਹੋਈ ਬੁੱਲਸਰ ਲੋ ਕਾਰਵਾਈ ਕਰਦੇ ਹੈ ਜੀ ਰਾਤੀ ਉਹਨਾਂ ਦੇ ਕੋਈ ਕਰਦੇ ਮੈਂਬਰ ਉਹਨਾਂ ਲਿਆਂਦੇ ਸੀ ਪੁਲਿਸ ਨੇ ਸਾਨੂੰ ਇਹ ਚੀਜ਼ ਦਾ ਭਰੋਸਾ ਦਿੱਤਾ ਵੀ ਅਸੀਂ ਬੰਦ ਦੀ ਕਾਨੂੰਨੀ ਜਿਉਂ ਵੀ ਕਾਰਵਾਈ ਹੋਏ ਕਰਾਂਗੇ ਤੇ ਇਹਨੂੰ ਪੁੱਛੋ ਵੀ ਇਹ ਇਹ ਲੋਕ ਪੁੱਛਦੇ ਨੇ ਕਿ ਇਹ ਕਿਹੜੇ ਮਦਰ ਬੋਡੀ ਹੁੰਦੀ ਆ ਉਹ ਨਿਸ਼ਾਨ ਮਾ ਦਿਆਂ ਕਿਵੇਂ ਹੁੰਦੀ ਆ